ਸ਼੍ਰੀਮਤੀ ਸੋਨੀਆ ਗਾਂਧੀ ਨੂੰ ਮਾਤਾ ਮੰਨਦੇ ਸੀ, ਹੁਣ ਇਹਨਾਂ ਨੇ ਬਦਲ ਲਿਆ। ਤੇ ਉਦੋਂ ਕੀ ਕਹਿੰਦਾ ਸੀਗਾ, ਇਹ ਮੇਰੇ ਦਾਦੇ ਦੀ ਸ਼ਖਸੀਅਤ ਦਿਸਦੀ ਹੈ ਨਰਿੰਦਰ ਮੋਦੀ ਦੇ ਵਿੱਚ, ਤਾਂ ਮੈਂ ਉੱਧਰ ਗਿਆ ਵਾਂ। ਇਹ ਜਿਹੜਾ ਛੋਟਾ ਜਿਹਾ ਮੰਤਰੀ ਪੁਣਾ ਦਿੱਤਾ, ਖੇਡ ਜੀ ਦਿੱਤੀ ਹੈ, ਜੇ ਇਹਨੂੰ ਨਾ ਦਿੰਦੇ ਤੇ ਫਿਰ ਹੋਰ ਦੇ ਵਿੱਚੋਂ ਦਿਸਣੀ ਸੀ। ਮਾਨਸਿਕਤਾ ਜਿਹੜੀ ਇਹਦੇ ਦਾਦੇ ਵਾਲੀ ਆ, ਉਹ ਕਿਤੇ ਨਾ ਕਿਤੇ ਇਹਦੇ ਵਿੱਚ ਦੇਖਣ ਨੂੰ ਮਿਲੀ ਆ। ਉਹੀ ਕਿਸਾਨ ਹੁਣ ਗਏ ਨੇ, ਉਸ ਟਾਈਮ ਸਹੀ ਸੀ ਕਿਉਂਕਿ ਰਵਨੀਤ ਬਿੱਟੂ ਆ, ਉਹਨੇ ਆਪਦਾ ਪਿਛਵਾੜਾ ਬਦਲਿਆ ਨਹੀਂ ਸੀ। ਹੁਣ ਉਹਨੇ ਬਦਲ ਕੇ ਜਿਹੜਾ ਭਾਜਪਾ ਦੇ ਵੱਲ ਰੁੱਖ ਕਰ ਲਿਆ, ਹੁਣ ਅਸੀਂ ਕਿਸਾਨ ਮਾੜੇ ਹੋ ਗਏ। ਸਾਨੂੰ ਇੱਕ ਵੀ ਵੀਡੀਓ ਦਿਖਾ ਦੇਣ ਜਿਹਦੇ ਵਿੱਚ ਕਿਰਪਾਨਾਂ ਜਾਂ ਗੰਡਾਸੇ ਹੋਣ। ਮੈਂ ਕਿਹਾ ਜੀ ਬਲੈਕਮੇਲਰ ਤਾਂ ਤੁਸੀਂ ਹੋ, ਬਲੈਕਮੇਲਰ ਤਾਂ ਬੀਜੇਪੀ ਸਰਕਾਰ ਹੈ। ਕਿ ਵਾਅਦਾ ਖਿਲਾਫੀ ਕਰਨੀ ਉਹ ਬਲੈਕਮੇਲਰ ਨਹੀਂ? ਕਹੀ ਹੋਈ ਗੱਲ ਤੋਂ ਮੁੱਕਰ ਜਾਣਾ ਉਹ ਬਲੈਕਮੇਲਰ ਨਹੀਂ? ਰਵਨੀਤ ਬਿੱਟੂ ਕੀ ਉੱਥੇ ਇੱਕ interview ਹੋ ਸੀ, ਉਹਦੇ ਵਿੱਚ ਕਹਿ ਰਿਹਾ ਸੀ ਮੈਂ ਇਹਦੇ ਚਪੇੜੇ ਮਾਰਨੇ ਆ, ਮੈਂ ਇਸ ਤਰ੍ਹਾਂ ਕਰਨਾ, ਮੈਂ ਜੁੱਤੀ ਨਾਲ ਮਾਰਾਂ।
ਰਵਨੀਤ ਬਿੱਟੂ ਨੇ ਬਰਾਬਰ ਐਜੀਟੇਸ਼ਨ ਵੀ ਕੀਤਾ ਸੀ ਕਿਸਾਨਾਂ।
ਹਾਂ, ਬਰਾਬਰ ਕੀਤਾ ਸੀ, ਉਦੋਂ ਚੰਗੇ ਸੀ ਨਾ, ਕਿਉਂਕਿ ਉਦੋਂ ਇਹਨਾਂ ਨੇ ਦਲ ਨਹੀਂ ਬਦਲਿਆ ਸੀ। ਇਹਨਾਂ ਨੂੰ ਕੁਰਸੀਆਂ ਪਿਆਰੀਆਂ ਨੇ, ਇਹਨਾਂ ਨੂੰ ਗੱਡੀਆਂ ਦੇ ਉੱਪਰ ਘੁੰਮਣ ਵਾਲੇ ਹੂਟਰ ਪਿਆਰੇ ਨੇ। ਇਹੋ ਜਿਹੇ ਬੰਦੇ ਮੈਂ ਤੁਹਾਨੂੰ ਸਾਫ਼ ਦੱਸ ਦਿੰਨਾ, ਇਹ ਆਪਦੇ ਪਰਿਵਾਰ ਦੇ ਵੀ ਸਕੇ ਨਹੀਂ ਹੁੰਦੇ। ਕੌਮ ਦੇ ਤੇ ਲੋਕਾਂ ਦੇ ਸਕੇ ਹੋਣਾ ਤਾਂ ਬਹੁਤ ਵੱਡੀ ਗੱਲ ਆ। ਜਿਹੜੇ ਇੱਕ ਮਿੰਟ ਦੀ ਖਾਤਰ ਕੁਰਸੀਆਂ ਬਦਲ ਲੈਣ, ਇਹੋ ਜਿਹੇ ਬੜੇ ਨੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਰਵਨੀਤ ਬਿੱਟੂ ਜਿਹੜੇ ਹਮੇਸ਼ਾ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ, ਇਸ ਵਾਰ ਵੀ ਸੁਰਖੀਆਂ ਦੇ ਵਿੱਚ ਨੇ ਕਿਉਂਕਿ ਰਵਨੀਤ ਬਿੱਟੂ ਨੇ ਕਿਸਾਨਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਆ, ਬਲੈਕਮੇਲਰ ਤੱਕ ਕਿਸਾਨਾਂ ਨੂੰ ਆਖ ਦਿੱਤਾ ਆ। ਇਹ ਕਿਹਾ ਕਿ ਜੇਕਰ ਕਿਸਾਨ ਡੰਡੇ ਲੈ ਕੇ, ਗੰਡਾਸੇ ਲੈ ਕੇ, ਕਿਰਪਾਨਾਂ ਲੈ ਕੇ ਦਿੱਲੀ ਜਾਣਗੇ ਤਾਂ ਉਹਨਾਂ ਨੂੰ ਉੱਥੇ ਜਾਣ ਕੋਈ ਨਹੀਂ ਦਿੱਤਾ ਜਾਵੇਗਾ, ਭਾਵ ਫਿਰ ਰੋਕਿਆ ਜਾਵੇਗਾ। ਇਸ ਤੋਂ ਬਿਨਾਂ ਉਹ ਦਿੱਲੀ ਜਾਣਾ ਤਾਂ ਦਿੱਲੀ ਜਾ ਸਕਦੇ ਨੇ। ਉਹਨਾਂ ਨੇ ਇਸ ਤੱਕ ਵੀ ਕਹਿ ਦਿੱਤਾ ਕਿ ਕਿਸਾਨ ਆਗੂ ਜਿਹੜੇ ਨੇ ਉਹ ਜ਼ਿੰਮੇਵਾਰ ਨੇ ਜਿਹੜੇ ਮਰੇ ਹੋਏ ਕਿਸਾਨ ਨੇ, ਜਿਹੜੇ ਕਿਸਾਨ ਸ਼ਹੀਦ ਹੋਏ ਨੇ। ਹਾਲਾਂਕਿ ਉਹਨਾਂ ਨੇ ਲਫ਼ਜ਼ ਮਰੇ ਹੋਏ ਯੂਜ਼ ਕੀਤਾ ਆ। ਗੱਲਬਾਤ ਕਰਾਂਗੇ, ਮੇਰੇ ਨਾਲ ਨੌਜਵਾਨ ਕਿਸਾਨ ਆਗੂ ਬਾਈ ਹਰਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਸਵਾਗਤ RMB television ਤੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਬਾਈ ਜੀ, ਕਿਵੇਂ ਦੇਖਦੇ ਹੋ ਖਨੌਰੀ ਦੇ ਵਿੱਚ ਜਿਹੜੇ ਸ਼ਹੀਦ ਹੋਏ ਕਿਸਾਨ ਨੇ, ਉਹਨਾਂ ਨੂੰ ਲੈ ਕੇ ਰਵਨੀਤ ਬਿੱਟੂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਆ, ਕਿਸਾਨਾਂ ਨੂੰ ਬਲੈਕਮੇਲਰ ਤੱਕ ਕਹਿ ਦਿੱਤਾ ਗਿਆ ਆ?
ਪਹਿਲੀ ਗੱਲ ਤਾਂ ਮੈਂ ਬਿੱਟੂ ਨੂੰ ਇਹ ਪੁੱਛਣੀ ਚਾਹੁੰਦਾ ਵਾਂ ਕਿ ਅਸੀਂ ਉਹੀ ਕਿਸਾਨ ਆ ਜਿਹੜੇ 2020 ਦੇ ਵਿੱਚ ਐਜੀਟੇਸ਼ਨ ਕੀਤਾ, ਉਹੀ ਕਿਸਾਨ ਹੁਣ ਗਏ ਨੇ, ਉਸੇ ਤਰੀਕੇ ਨਾਲ ਜਾ ਰਹੇ ਸੀਗੇ। ਉਸ ਟਾਈਮ ਸਹੀ ਸੀ। ਉਸ ਟਾਈਮ ਕਿਉਂ ਸਹੀ ਸਨ? ਕਿਉਂਕਿ ਰਵਨੀਤ ਬਿੱਟੂ ਆ, ਉਹਨੇ ਆਪਦਾ ਪਿਛਵਾੜਾ ਬਦਲਿਆ ਨਹੀਂ ਸੀ। ਹੁਣ ਉਹਨੇ ਬਦਲ ਕੇ ਜਿਹੜਾ ਭਾਜਪਾ ਦੇ ਵੱਲ ਰੁੱਖ ਕਰ ਲਿਆ, ਹੁਣ ਅਸੀਂ ਕਿਸਾਨ ਮਾੜੇ ਹੋ ਗਏ। ਸਭ ਤੋਂ ਪਹਿਲੀ ਗੱਲ ਤਾਂ ਇਹ ਆਉਂਦੀ ਆ। ਦੂਸਰੀ ਗੱਲ ਕਿ ਜਿਹੜੇ ਇਹਨਾਂ ਨੇ ਸ਼ਬਦ ਵਰਤਿਆ ਕਿ ਕਿਰਪਾਨਾਂ ਗੰਡਾਸੇ ਲੈ ਕੇ ਜਾਂਦੇ ਆ, ਸਾਨੂੰ ਇੱਕ ਵੀ ਵੀਡੀਓ ਦਿਖਾ ਦੇਣ ਜਿਹਦੇ ਵਿੱਚ ਕਿਰਪਾਨਾਂ ਜਾਂ ਗੰਡਾਸੇ ਹੋਣ। ਔਰ ਦੂਸਰਾ ਜਿਹੜਾ ਕਿਰਪਾਨ ਸ਼ਬਦ ਆ ਜਿਹੜੀ, ਉਹ ਕਿਉਂ ਇਹ ਵਰਤ ਰਹੇ ਨੇ? ਸ਼ਾਇਦ ਇਹਨਾਂ ਦੀ ਜਿਹੜੀ ਮਾਨਸਿਕਤਾ ਰਵਨੀਤ ਬਿੱਟੂ ਦੀ, ਇੱਕ ਸ਼ਸਤਰਧਾਰੀ ਸਿੰਘ, ਅੰਮ੍ਰਿਤਧਾਰੀ ਜਿਹੜੇ ਸਿੰਘ ਆ, ਉਹ ਆਪਦੇ ਸ਼ਸਤਰ ਲੈ ਕੇ ਕਿਰਪਾਨ ਨਾਲ ਲੈ ਕੇ ਜਾਂਦੇ ਆ।
ਲੈ ਕੇ ਜਾਂਦੇ ਆ ਨਾ। ਇਹਨਾਂ ਨੇ ਆਪਣੀ ਮਾਨਸਿਕਤਾ ਜਿਹੜੀ ਇਹਦੇ ਦਾਦੇ ਵਾਲੀ ਆ, ਉਹ ਕਿਤੇ ਨਾ ਕਿਤੇ ਇਹਦੇ ਵਿੱਚ ਦੇਖਣ ਨੂੰ ਮਿਲੀ ਆ। ਔਰ ਦੂਸਰੀ ਗੱਲ, ਇਹ ਉਹੀ ਰਵਨੀਤ ਬਿੱਟੂ ਆ ਨਾ ਜਿਹੜਾ ਕਹਿੰਦਾ ਸੀ ਕਿ ਤੁਸੀਂ ਮੇਰੇ ਨਾਲ ਆਓ, ਮੇਰੇ ਕੋਲ ਆਓ, ਮੈਨੂੰ ਪਾਵਰਾਂ ਮਿਲਣ। ਐਸੇ 4 ਤਰੀਕ ਨੂੰ ਜਦੋਂ ਇਲੈਕਸ਼ਨ ਸੀ, 4 ਦੀ ਤਰੀਕ ਨੂੰ ਇਹਨੇ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਪਾਵਰਾਂ ਆ ਜਾਣ, ਤੁਸੀਂ ਮੇਰੇ ਕੋਲੇ ਆਇਓ, ਅਸੀਂ ਕੇਂਦਰ ਤੋਂ ਤੁਹਾਡਾ ਹੱਲ ਲੈ ਕੇ ਜਾਵਾਂਗੇ, ਤੁਹਾਡਾ ਹੱਲ ਕਰਾ ਕੇ ਵਿਖਾਵਾਂਗੇ। ਤੇ ਹੁਣ ਰਵਨੀਤ ਬਿੱਟੂ ਦੀ ਆ ਜਿਹੜੀ ਉਹ ਚਾਲ ਬਦਲ ਗਈ, ਉਹਦੀ ਵਰਡਿੰਗ ਬਦਲ ਗਈ, ਹੁਣ ਅਸੀਂ ਮਾੜੇ ਹੋ ਗਏ। ਹੁਣ ਦੂਸਰੇ ਪਾਸੇ ਇਹ ਗੱਲ ਕਹਿ ਰਿਹਾ ਕਿ ਕਿਸਾਨ ਨੇ ਜਿਹੜੇ ਉਹ ਬਲੈਕਮੇਲਰ ਨੇ, ਉਹਨਾਂ ਦੀ ਗਿਣਤੀ ਵੱਧ ਗਈ। ਇਹੀ ਹੋ ਗਿਆ ਨਾ, ਜਥੇਬੰਦੀਆਂ ਵਧਾਤੀਆਂ।
ਬਿਲਕੁਲ ਬਿਲਕੁਲ, ਜਥੇਬੰਦੀਆਂ ਵਧਾ ਲਈਆਂ।
ਮੈਂ ਕਿਹਾ ਜੀ ਬਲੈਕਮੇਲਰ ਤਾਂ ਤੁਸੀਂ ਹੋ, ਬਲੈਕਮੇਲਰ ਤਾਂ ਬੀਜੇਪੀ ਸਰਕਾਰ ਹੈ। ਹੁਣ ਮੈਨੂੰ ਇਹ ਦੱਸਣ ਕਿ ਵਾਅਦਾ ਖਿਲਾਫੀ ਕਰਨੀ ਉਹ ਬਲੈਕਮੇਲਰ ਨਹੀਂ? ਕਹੀ ਹੋਈ ਗੱਲ ਤੋਂ ਮੁੱਕਰ ਜਾਣਾ ਉਹ ਬਲੈਕਮੇਲਰ ਨਹੀਂ? ਔਰ ਅਸੀਂ ਮੰਗਦੇ ਕੀ ਆ? ਅਸੀਂ ਤੁਹਾਡੇ ਕੈਮਰੇ ਦੀ ਅੱਖ ਰਾਹੀਂ ਸਾਨੂੰ ਇੱਕ ਵਾਰ ਰਵਨੀਤ ਸਿੰਘ ਬਿੱਟੂ ਸੰਸਦ ਦੇ ਵਿੱਚ ਇਹ ਗੱਲ ਕਹੇ ਕਿ ਕਿਸਾਨ ਮੰਗਦੇ ਕੀ ਨੇ, ਕਿਸਾਨਾਂ ਦੀਆਂ ਡਿਮਾਂਡਾਂ ਕੀ ਨੇ। ਸਭ ਤੋਂ ਪਹਿਲੀ ਤੇ ਵੱਡੀ ਮੰਗ ਹੀ ਆਪਾਂ ਗੱਲ ਕਰ ਲੈਂਦੇ ਆ MSP ਦੇ ਉੱਪਰ। ਅੱਛਾ, ਜੇ ਕੇਂਦਰ ਦੀ ਸਰਕਾਰ 10 ਸਾਲ ਹੋ ਗਏ ਬਣੀ ਹੋਈ ਨੂੰ, ਜਿਹੜਾ 15ਵਾਂ ਜਿਹੜਾ ਪਲਾਨ ਆ ਉਹਨਾਂ ਦਾ ਚੱਲ ਪੈਣਾ 15ਵੇਂ ਸਾਲ ਵਾਲਾ, ਤੁਸੀਂ 35 ਰੁਪਏ ਦਾ ਪੈਟਰੋਲ ਲੈ ਲਓ, ਤੁਸੀਂ 100 ਚ ਵੇਚੋ, ਤੁਹਾਨੂੰ ਪੁੱਛਣ ਵਾਲਾ ਕੋਈ ਨਹੀਂ। ਤੁਸੀਂ ਉਹਦੇ ਉੱਪਰ ਜਿੰਨਾ ਮਰਜ਼ੀ ਟੈਕਸ ਲਾਓ, ਤੁਹਾਨੂੰ ਕੋਈ ਨਹੀਂ ਪੁੱਛਣ ਵਾਲਾ। ਸਾਡੀ ਯਾਰ ਜਿਹੜੀ ਕਣਕ ਆ ਉਹ 35 ਰੁਪਏ ਸਾਨੂੰ ਘਰੇ ਪੈਂਦੀ ਆ, ਅਸੀਂ ਕਹਿੰਦੇ ਸਾਨੂੰ 5 ਰੁਪਏ ਮੁਨਾਫਾ ਦੇ ਦਿਓ, ਅਸੀਂ ਮਾੜੇ ਹੋ ਗਏ, ਅਸੀਂ ਮਾੜੇ ਹੋ ਗਏ ਨਾ। ਆਹ ਸਾਡੇ ਜੀਰੀ ਲੱਗੀ ਪਈ ਆ, ਝੋਨਾ ਲੱਗਿਆ ਪਿਆ, ਅਸੀਂ ਦੁਹਾਈਆਂ ਪਿੱਟ ਰਹੇ ਆ ਕਿੰਨੇ ਸਮੇਂ ਤੋਂ ਕਿ ਅਸੀਂ ਵੱਖਰਵੇਂ ਢੰਗ ਦੇ ਨਾਲ ਖੇਤੀ ਕਰਨੀ ਚਾਹੁੰਦੇ ਆ, ਸਾਨੂੰ ਹਰ ਇੱਕ ਫਸਲ ਦੇ ਉੱਪਰ MSP ਦੇ ਦਿਓ। ਸਾਡੀ ਇਹੀ ਮੰਗ ਆ ਨਾ ਕਿ ਸਾਨੂੰ ਹਰ ਇੱਕ ਫਸਲ ਉੱਪਰ MSP ਦੇ ਦਿਓ। ਹੁਣ ਤੁਸੀਂ ਕਹਿੰਦੇ ਹੋ ਕਿ ਪਾਣੀ ਕਿਸਾਨਾਂ ਨੇ ਮੁਕਾਤਾ, ਤੁਸੀਂ ਬੁੱਢੇ ਨਾਲੇ ਦਾ ਪਾਣੀ ਛੱਡਿਓ, ਸੈਂਟਰ ਨਹੀਂ ਬੋਲਦੀ, ਸੈਂਟਰ ਕੋਲੇ ਅਖਤਿਆਰ ਆ ਨਾ। ਜੇਕਰ ਕੋਈ ਵੀ ਕਿਸੇ ਵੀ ਸਟੇਟ ਆ ਜੇ ਪਾਣੀ ਦੇ ਨਾਲ ਉਹ ਕਿ ਜਿਹੜਾ ਹੈਗਾ ਦੁਰਵਿਵਹਾਰ ਪਾਣੀ ਨਾਲ ਕਰ ਰਿਹਾ ਤਾਂ ਇਹ ਦੁਰਵਿਵਹਾਰ ਕਹਾਂਗੇ ਪਾਣੀ ਨਾਲ। ਪਾਣੀ ਦੇ ਵਿੱਚ ਚੰਗੇ ਦੇ ਵਿੱਚ ਗੰਦਾ ਕੈਮੀਕਲ ਵਾਲਾ ਮਿਲ ਰਿਹਾ ਤਾਂ ਉਦੋਂ ਨਹੀਂ ਅਸੀਂ ਬੋਲ ਰਹੇ, ਉਹ ਇਹਨਾਂ ਦਾ ਫਰਜ਼ ਨਹੀਂਗਾ।
ਤੇ ਐਮਪੀ ਤਾਂ ਰਵਨੀਤ ਬਿੱਟੂ ਹੀ ਰਹੇ ਨੇ ਲੁਧਿਆਣੇ ਤੋਂ।
ਉਹੀ ਮੈਂ ਗੱਲ ਕਰ ਰਿਹਾ ਨਾ ਵੀ ਉੱਥੇ ਇਹਨਾਂ ਨੂੰ ਦੰਦਲ ਪੈ ਗਈ, ਉੱਥੇ ਇਹਨਾਂ ਤੋਂ ਬੋਲਿਆ ਹੀ ਨਹੀਂ ਗਿਆ। ਉਹੀ ਰਵਨੀਤ ਬਿੱਟੂ ਜਦੋਂ ਕਾਂਗਰਸ ਦੇ ਵਿੱਚ ਸੀ, ਅਸੀਂ 2020 ਦੇ ਵਿੱਚ ਇਲੈਕਸ਼ਨ ਲੜਿਆ, ਸੌਰੀ ਮਾਫ ਕਰਨਾ, ਐਜੀਟੇਸ਼ਨ ਕੀਤਾ, ਉਸ ਟਾਈਮ ਦੇ ਵਿੱਚ ਅਸੀਂ ਚੰਗੇ ਸੀ। ਰਵਨੀਤ ਬਿੱਟੂ ਕੀ ਉੱਥੇ ਇੱਕ interview ਹੋ ਸੀ, ਉਹਦੇ ਵਿੱਚ ਕਹਿ ਰਿਹਾ ਸੀ ਮੈਂ ਇਹਦੇ ਚਪੇੜੇ ਮਾਰਨੇ ਆ, ਮੈਂ ਇਸ ਤਰ੍ਹਾਂ ਕਰਨਾ, ਮੈਂ ਜੁੱਤੀ ਨਾਲ ਮਾਰਾਂ।
ਮੈਂ ਜੁੱਤੀ ਨਾ ਮਾਰਾਂ ਇਹਨਾਂ ਦੇ। ਨਾਲੇ ਰਵਨੀਤ ਬਿੱਟੂ ਨੇ ਬਰਾਬਰ ਐਜੀਟੇਸ਼ਨ ਵੀ ਕੀਤਾ ਸੀ ਕਿਸਾਨਾਂ ਲਈ।
ਹਾਂ, ਬਰਾਬਰ ਕੀਤਾ ਸੀ, ਉਦੋਂ ਚੰਗੇ ਸੀ ਨਾ, ਕਿਉਂਕਿ ਉਦੋਂ ਇਹਨਾਂ ਨੇ ਦਲ ਨਹੀਂ ਬਦਲਿਆ ਸੀ। ਹੁਣ ਇਹਨਾਂ ਨੇ ਦਲ ਬਦਲ ਲਿਆ। ਪੰਜਾਬ ਦੇ ਲੋਕ ਤਾਂ ਉਹੀ ਨੇ ਨਾ, ਤੇਰੇ ਦਾਦੇ ਨੂੰ ਅਸੀਂ ਜਿਤਾਇਆ, ਤੇਰੇ ਭਰਾ ਨੂੰ ਜਿਤਾਇਆ, ਅਸੀਂ ਤੈਨੂੰ ਵੀ ਦੋ ਵਾਰ ਜਿਤਾਇਆ। ਅੱਜ ਤੈਨੂੰ ਨਹੀਂ ਜਿਤਾਇਆ, ਉਹਦਾ ਕਾਰਨ ਕੀ ਸੀਗਾ ਵੀ ਤੂੰ ਬੀਜੇਪੀ ਵਿੱਚ ਚਲਾ ਗਿਆ? ਕਾਰਨ ਤਾਂ ਇਹੀ ਰਿਹਾ ਨਾ, ਹੋਰ ਤਾਂ ਕੋਈ ਕਾਰਨ ਨਹੀਂ ਰਹੇਗਾ। ਅੱਜ ਕਿਸਾਨ ਵੀ ਤੇਰੇ ਲਈ ਮਾੜੇ ਹੋ ਗਏ। ਕਿਸਾਨ ਜਿਹੜੇ ਨੇ, ਤੁਸੀਂ ਉਹਨਾਂ ਦੀ ਜੇਕਰ ਵੱਧ ਗਈਆਂ ਜਥੇਬੰਦੀਆਂ ਦੇ ਢਾਂਚੇ ਵੱਧ ਗਏ, ਜਥੇਬੰਦੀਆਂ ਦੇ ਨਾਮ ਵੱਧ ਗਏ, ਤਾਂ ਉਹਦੇ ਵਿੱਚ ਕੀ ਮਾੜਾ ਹੋ ਗਿਆ? ਪਹਿਲਾਂ ਤਾਂ ਇਕੱਲੀ ਕਾਂਗਰਸ ਸੀ, ਫਿਰ ਉਸ ਤੋਂ ਬਾਅਦ ਤੁਸੀਂ ਬੀਜੇਪੀ ਵਾਲੇ ਆ ਗਏ ਆ, ਫਿਰ ਝਾੜੂ ਵਾਲੇ ਆ ਗਏ, ਫਿਰ ਕੋਈ ਦੋ ਚਾਰ ਹੋਰ ਵੀ ਫਿਰਦੇ ਆ, ਤੇ ਤੁਸੀਂ ਕਿਵੇਂ ਵੱਧ ਗਏ? ਇਹ ਸਵਾਲ ਹੈ ਕਿ ਤੁਸੀਂ ਵੱਧ ਗਏ ਤੇ ਤੁਹਾਨੂੰ ਨਹੀਂ ਰੋਕਣ ਵਾਲਾ ਕੋਈ। ਯਾਰ ਇਹ ਹੱਕ ਹੈ, ਜਮਹੂਰੀਅਤ ਦਾ ਹੱਕ ਆ। ਕਿਸਾਨਾਂ ਨੇ ਜਥੇਬੰਦੀਆਂ ਬਣਾਈਆਂ, ਉਹਦੇ 'ਚ ਕੀ ਹੁੰਦਾ, ਕਈ ਵਾਰ ਸਿਧਾਂਤਕ ਦੇ ਤੌਰ ਦੇ ਉੱਤੇ ਅਸੀਂ ਇਕੱਠੇ ਹੁੰਦੇ ਹਾਂ, ਕਈ ਵਾਰ ਸੋਚ ਦੇ ਵਿੱਚ ਵਖਰੇਵਾਂ ਆ ਜਾਂਦਾ, ਪਰ ਜਦੋਂ ਗੱਲ ਕਿਸਾਨੀ ਦੀ ਚੱਲੂਗੀ, ਅੱਜ ਤੁਸੀਂ ਇਸ ਮੁੱਦੇ ਦੇ ਉੱਪਰ ਕਿਸੇ ਵੀ ਕਿਸਾਨ ਆਗੂ ਨੂੰ ਪੁੱਛ ਲਿਓ, ਕੋਈ ਵੀ ਜਿਹੜਾ ਹੈਗਾ ਉਲਟ ਬਿਆਨ ਨਹੀਂ ਦੇਣਾ, ਹਰ ਇੱਕ ਨੇ ਕਿਸਾਨੀ ਦੇ ਉੱਪਰ ਖੜ ਕੇ ਗੱਲ ਕਰਨੀ।
ਹਰਿੰਦਰ ਭਾਈ, ਇੱਕ ਹੋਰ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਕਿਸਾਨ ਜਾ ਕੇ ਰਾਹੁਲ ਗਾਂਧੀ ਨੂੰ ਮਿਲ ਕੇ ਆਏ ਨੇ, ਬੈਠ ਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਆ। ਕਹਿੰਦੇ ਕਿਸਾਨ ਇੱਕ ਪਾਸੇ ਤਾਂ ਕਹਿ ਰਹੇ ਨੇ ਕਿ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ, ਤੇ ਕਹਿੰਦੇ ਉਹ ਕਿਸਾਨ ਵੀ ਦਿੱਲੀ ਜਾ ਕੇ ਰਾਹੁਲ ਗਾਂਧੀ ਨੂੰ ਮਿਲ ਕੇ ਆਏ ਨੇ, ਫਿਰ ਉੱਥੇ ਉਹਨਾਂ ਨੂੰ ਕਿਉਂ ਨਹੀਂ ਰੋਕਿਆ ਗਿਆ? ਕਿ ਉਹ ਉਹਨਾਂ ਦੇ ਕਹਿਣ ਦਾ ਸੰਦਰਭ ਇਹ ਸੀ ਕਿ ਭਾਈ ਝੂਠ ਬੋਲ ਰਹੇ ਨੇ, ਇਹਨਾਂ ਨੂੰ ਕੌਣ ਰੋਕ ਰਿਹਾ? ਇਹਨਾਂ ਨੂੰ ਕੋਈ ਨਹੀਂ ਰੋਕ ਰਿਹਾ, ਜਾ ਕੇ ਰਾਹੁਲ ਗਾਂਧੀ ਨੂੰ ਮਿਲ ਕੇ ਤਾਂ ਆਏ ਨੇ। ਤੇ ਕਹਿੰਦੇ ਬਾਹਰ ਆ ਕੇ ਕਹਿੰਦੇ ਨੇ ਕਿ ਸਾਨੂੰ ਜਾਣ ਨਹੀਂ ਦਿੰਦੇ ਦਿੱਲੀ।
ਅਸਲ 'ਚ ਜਸ ਗੱਲ ਪਤਾ ਕੀ ਹੈ, ਇਹ ਸਾਡਾ ਜਿਹੜਾ ਦੁਖਾਂਤ ਆ ਨਾ ਕਿਸਾਨਾਂ ਦਾ, ਇਸ ਅਸੀਂ ਆਪਦੇ ਭਾਈ ਇੱਥੋਂ ਚੁਣ ਕੇ ਭੇਜਦੇ ਆ ਸੰਸਦ ਦੇ ਵਿੱਚ। ਰਵਨੀਤ ਬਿੱਟੂ ਵੀ ਸਾਡਾ ਭਰਾ ਹੀ ਸੀ ਨਾ, ਉਹਨੂੰ ਵੀ ਭੇਜਿਆ ਹੀ ਸੀ ਨਾ, ਹੋਰ ਆ ਜਿੰਨੇ ਭੇਜੇ ਅਸੀਂ 13 ਅਸੀਂ ਭੇਜੇ ਆ ਨਾ, ਪਰ ਸਾਡੀ ਗੱਲ ਠੋਕ ਕੇ ਕਰਨ ਵਾਲਾ ਹੈ ਨਹੀਂ ਕੋਈ ਉੱਥੇ, ਸਾਡਾ ਹੱਕ ਦੀ ਗੱਲ ਰੱਖਣ ਵਾਲੇ ਨਹੀਂ। ਇਹ ਜੇਕਰ ਰਵਨੀਤ ਸਿੰਘ ਬਿੱਟੂ ਨੂੰ ਇਹ ਪੁੱਛਦੇ ਵੀ ਜਿਹੜੀਆਂ ਕੰਧਾਂ ਮਿੱਤਰਾ, ਇਹ ਸਵਾਲ ਜਿਹੜਾ ਇਹਨੇ ਉੱਥੇ ਕੀਤਾ, ਜਿਹੜੀਆਂ ਅਸੀਂ 13 ਮੂਰਤਾਂ ਇੱਥੋਂ ਭੇਜੀਆਂ ਨੇ, ਇਹ 13 ਉਹਨੂੰ ਉੱਥੇ ਪੁੱਛਦੀਆਂ ਕਿ ਜਿਹੜੀਆਂ ਕੰਧਾਂ ਕੱਢੀਆਂ ਉਹ ਕਿਹਨੇ ਕੱਢੀਆਂ, ਜਿਹੜੇ ਸਾਧਨ ਰੋਕਿਆ ਉਹ ਕਿਹਨੇ ਰੋਕਿਆ, ਹਾਈ ਕੋਰਟ ਨੇ ਕਿਹਾ ਜਾਣ ਦਿਓ, ਤੁਸੀਂ ਸੁਪਰੀਮ ਕੋਰਟ ਦੇ ਵਿੱਚ ਗਏ, ਉਹ ਕੌਣ ਗਿਆ, ਉੱਥੇ ਕਿਹਨੇ ਜਾ ਕੇ ਪੱਖ ਰੱਖਿਆ? ਤੇ ਜਿਹੜਾ ਪੱਖ ਕਿਸਾਨਾਂ ਦਾ, ਜਿਹੜੀ ਹਮੇਸ਼ਾ ਗੱਲ ਆ ਰਹੀ ਹੈ ਨਾ ਕਿ ਗੰਡਾਸੇ ਆ, ਕਿਰਪਾਨਾਂ ਜੀ, ਇਹ ਆ ਜੀ, ਉਹ ਆ ਜੀ, ਇਹ ਜਿਹੜਾ ਪੱਖ ਆ ਸਾਡਾ, ਆ ਸਾਡੇ ਵਾਲੇ ਮੁੱਖ ਮੰਤਰੀ ਨੇ ਰੱਖਣਾ ਸੀ ਨਾ, ਪੰਜਾਬ ਸਰਕਾਰ ਨੇ ਰੱਖਣਾ ਸੀ ਨਾ, ਇਹ ਬਖੂਬੀ ਰੱਖਿਆ ਇਹਨਾਂ ਨੇ। ਤੁਸੀਂ ਜਿੰਨੇ ਵੀ ਪੱਤਰਕਾਰ ਵੀਰ ਹੋ, ਕੋਈ ਇੱਕ ਵੀ ਵੀਰ ਸਾਨੂੰ ਵੀਡੀਓ ਦੇ ਵਿੱਚ ਵਿਖਾ ਦੇ ਕਿ ਸਾਡੇ ਕੋਲ ਕੋਈ ਨਜਾਇਜ਼ ਚੀਜ਼ ਹੋਵੇ, ਇੱਕ ਵੀ ਚੀਜ਼ ਦਿਖਾ ਦੇਣ। ਅੱਜ ਤੁਸੀਂ ਸਾਡੇ ਨਾਲ ਐਜੀਟੇਸ਼ਨ ਦੇ ਵਿੱਚ ਚੱਲ ਵੜੋ, ਸਿਰਫ ਅਨਾਜ ਦੇ ਬਗੈਰ ਤੇ ਸਾਡੇ ਝੰਡੇ ਤੋਂ ਬਿਨਾਂ ਕੋਈ ਵੀ ਅਜਿਹੀ ਚੀਜ਼ ਸਾਡੇ ਕੋਲ ਨਹੀਂ ਹੋਊਗੀ ਜਿਹਦੇ ਨਾਲ ਦੇਸ਼ ਨੂੰ ਖਤਰਾ ਹੋਵੇ। ਫਿਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਬੜਾ ਵੱਡਾ ਦੁਖਾਂਤ ਆ ਅਸੀਂ ਅਨਾਜ ਪੈਦਾ ਕਰਕੇ ਲੱਗੇ ਸਾਡੇ ਵਤਨ ਲਈ। ਅਸੀਂ ਭਾਰਤ ਨੂੰ ਆਪਣਾ ਦੇਸ਼ ਮੰਨਦੇ ਹਾਂ, ਹਾਂ ਅਤੇ ਮੰਨਾਂਗੇ, ਸਾਡਾ ਦੇਸ਼ ਆ। ਅਸੀਂ ਉਹਦੇ ਲਈ ਕੁਰਬਾਨੀਆਂ ਕੀਤੀਆਂ ਆਜ਼ਾਦ ਕਰਵਾਉਣ ਦੇ ਲਈ। ਅਨਾਜ ਅਸੀਂ ਪੈਦਾ ਕਰਕੇ ਦਿੰਨੇ ਆ। ਅਸੀਂ ਆਪਦੇ 18 ਸਾਲ ਦੇ ਪੁੱਤ ਅਸੀਂ ਬਾਰਡਰਾਂ ਦੇ ਉੱਪਰ ਭੇਜਦੇ ਹਾਂ। ਬਹੁਤ ਗਿਣਤੀ ਕਿਸਾਨਾਂ ਦੇ ਪੁੱਤਾਂ ਦੀ ਆ ਉੱਥੇ। ਕਿਸੇ ਲੀਡਰ ਦੇ ਪੁੱਤ ਨੇ ਕਿਤੇ ਸ਼ਹਾਦਤ ਦਿੱਤੀ ਹੈ ਜਾ ਕੇ ਬਾਰਡਰ ਦੇ ਉੱਪਰ? ਕਿਸੇ ਐਮਪੀ ਨੇ, ਕਿਸੇ ਐਮਐਲਏ ਦੇ ਪੁੱਤ ਨੇ ਜਾ ਕੇ ਕਿਤੇ ਫੌਜ ਦੀ ਨੌਕਰੀ ਜੁਆਇਨ ਕੀਤੀ ਹੈ? ਅਸੀਂ ਕਿਸਾਨਾਂ ਦੇ ਪੁੱਤ ਆਂ ਜਿਹੜੇ, ਅਸੀਂ ਉੱਥੇ ਨੌਕਰੀਆਂ ਕੀਤੀਆਂ। ਅਸੀਂ ਆਪਦੀਆਂ ਸ਼ਹਾਦਤਾਂ ਉੱਥੇ ਦੇ ਗਏ, ਅਨਾਜ ਉੱਥੇ ਦੇ ਗਏ। ਓਏ ਅਸੀਂ ਤਾਂ ਐਡਾ ਕੁ ਦੁਖਾਂਤ ਹੋ ਗਿਆ ਕਿ 20%, ਸਾਡੀ 20% ਆਬਾਦੀ ਦੇਸ਼ ਛੱਡ ਕੇ ਚਲੀ ਗਈ। ਅਸੀਂ ਉਹ ਲੋਕ, ਮੇਰਾ ਭਾਵੁਕਤਾ ਦੇ ਵਿੱਚ ਗਲਾ ਬਿਆਨ ਨਹੀਂ ਕਰ ਰਿਹਾ ਕਿ ਅਸੀਂ ਉਹ ਲੋਕ ਜਿਨ੍ਹਾਂ ਨੇ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟੀਆਂ, ਅਸੀਂ ਉਹ ਲੋਕ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ। ਅਸੀਂ ਮੰਗਾਂ ਕਿੰਨੀਆਂ ਕੁ ਛੋਟੀਆਂ ਮੰਗਾਂ ਯਾਰ, ਵੀ ਸਾਨੂੰ ਜਿਹੜਾ ਅਸੀਂ ਅਨਾਜ ਪੈਦਾ ਕਰਦੇ ਆ, ਜਿਹੜਾ ਉਹਦੇ ਉੱਪਰ ਖਰਚਾ ਹੁੰਦਾ, ਉਹ ਖਰਚਾ ਛੱਡ ਕੇ ਸਾਨੂੰ ਮੁਨਾਫਾ ਦੇ ਦਿਓ। ਆਹੀ ਮੰਗਿਆ ਨਾ। ਸਾਡੇ ਵੀ ਬੱਚੇ ਆ, ਅਸੀਂ ਵੀ ਪੜ੍ਹਾਉਣੇ ਆ, ਸਾਡੀਆਂ ਵੀ ਜ਼ਰੂਰਤਾਂ ਨੇ, ਅਸੀਂ ਵੀ ਪੂਰੀਆਂ ਕਰਨੀਆਂ, ਤੇ ਬਦਲੇ ਦੇ ਵਿੱਚ ਸਾਨੂੰ ਕੀ ਮਿਲਿਆ?
ਪਰ ਤੁਹਾਨੂੰ ਕੀ ਲੱਗਦਾ ਬਦਲੇ ਕਿਉਂ? ਕਿਉਂਕਿ ਰਵਨੀਤ ਬਿੱਟੂ ਉਹੀ ਨੇ ਜਿਨ੍ਹਾਂ ਨੇ ਬਰਾਬਰ ਐਜੀਟੇਸ਼ਨ ਜਿਹੜਾ ਹੈਗਾ ਉਹ ਕੀਤਾ ਸੀ ਦਿੱਲੀ ਦੇ ਵਿੱਚ ਕਿ ਕਿਸਾਨ ਬੈਠੇ ਆ, ਉਹ ਕਹਿੰਦੇ ਸੀ ਮੈਂ ਵੀ ਬੈਠਾ। ਐਜੀਟੇਸ਼ਨ ਦੇ ਵਿੱਚ ਉਹ ਆ ਕੇ ਵੀ ਗਏ ਸੀ, ਕਿਸਾਨਾਂ ਦੇ ਐਜੀਟੇਸ਼ਨ ਦੇ ਵਿੱਚ ਵੀ ਆਏ ਸੀਗੇ। ਤੁਹਾਨੂੰ ਕੀ ਲੱਗਦਾ ਫਿਰ ਇੱਕਦਮ ਬਦਲ ਕਿਉਂ ਗਿਆ, ਇੱਕਦਮ ਕਿਸਾਨਾਂ ਦੇ ਖਿਲਾਫ, ਕਿਸਾਨਾਂ ਦੇ ਵਿਰੋਧ ਦੀ ਗੱਲ? ਹਾਲਾਂਕਿ ਜਦੋਂ ਉਹਨਾਂ ਨੂੰ ਮੰਤਰੀ ਪਦ ਮਿਲਦਾ ਆ, ਐਲਾਨ ਹੁੰਦਾ ਆ, ਉਦੋਂ ਕਹਿੰਦੇ ਨੇ ਕਿ ਮੈਂ ਕਿਸਾਨਾਂ ਦੀ ਗੱਲ ਰੱਖੂੰਗਾ, ਮੈਂ ਵਿਚੋਲੀਆ ਬਣੂੰਗਾ, ਮੈਂ ਸਾਰੀਆਂ ਮੁਸ਼ਕਲਾਂ ਹੱਲ ਕਰਵਾਊਂਗਾ। ਪਰ ਹੁਣ ਇਹ ਗੱਲ ਕਿਉਂ ਬਲੈਕਮੇਲਰ ਤੱਕ ਕਹਿ ਦੇਣਾ, ਜਾਂ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੇ ਇਲਜ਼ਾਮ ਇਹ ਲਾ ਦੇਣੇ ਭਾਈ ਕਿਸਾਨ ਆਗੂ ਜਿਹੜੇ ਨੇ ਇਹ ਜ਼ਿੰਮੇਵਾਰ ਨੇ?
ਜਸ 400 ਤੋਂ ਵੱਧ ਲੋਕ ਨੇ ਜਿਹੜੇ ਉੱਥੇ, 400 ਤੋਂ ਵੱਧ ਸਾਡੇ ਭਾਈ ਨੇ, ਉਹਨਾਂ ਦੇ ਉੱਪਰ ਤਸ਼ੱਦਦ ਹੋਇਆ। ਪ੍ਰਿਤਪਾਲ ਵਰਗੇ ਨੌਜਵਾਨ ਦੇ ਉੱਪਰ ਤਸ਼ੱਦਦ ਹੋਇਆ, ਉਲਟਾ ਉਹਦੇ ਉੱਪਰ ਪਰਚਾ ਕੱਟਿਆ ਨਾ। ਸਾਡੇ ਉੱਥੇ ਸ਼ਹੀਦ ਸਿੰਘਾਂ ਦੀਆਂ ਫੋਟੋਆਂ ਲੱਗੀਆਂ, ਅਸੀਂ ਤੁਹਾਨੂੰ ਵੀਡੀਓ ਦਿਖਾ ਦਿਆਂਗੇ, ਤੁਹਾਡੇ ਕੈਮਰੇ ਦੀ ਅੱਖ ਨੇ ਪਹਿਲਾਂ ਵੀ ਵੇਖੀਆਂ ਹੋਣੀਆਂ, ਪੂਰੇ ਦੇਸ਼ ਨੇ ਵੇਖੀਆਂ ਹੋਣੀਆਂ। ਸਾਡੀਆਂ ਉੱਥੇ ਸ਼ਹੀਦ ਸਿੰਘਾਂ ਦੇ ਪੋਸਟਰਾਂ ਨੂੰ ਪੈਰਾਂ 'ਚ ਲਿਆ, ਸਾਡੇ ਟਰੈਕਟਰ ਤੋੜੇ, ਬਿਨਾਂ ਜਿਹੜਾ ਹੈਗਾ ਵਰਦੀ ਤੋਂ ਉੱਥੇ ਕਰਮਚਾਰੀ ਮੌਜੂਦ ਸੀ। ਠੀਕ ਆ ਜੀ। ਉਹਨਾਂ ਨੇ ਇੱਥੋਂ ਤੱਕ ਕੀਤਾ ਕਿ ਸਾਡਾ ਨੌਜਵਾਨ ਆ ਜਿਹੜਾ ਗੋਲੀ ਲੱਗਣ ਦੇ ਨਾਲ ਜਿਹੜਾ ਸ਼ਹੀਦ ਤੱਕ ਹੋ ਗਿਆ। ਸਾਹਮਣੇ ਤੋਂ ਡਾਇਰੈਕਟ ਫਾਇਰਿੰਗ ਹੁੰਦੀ ਹੋਈ ਅਸੀਂ ਜਿਹੜੀ ਆ ਕੈਮਰੇ 'ਚ ਤੁਹਾਨੂੰ ਦਿਖਾ ਸਕਦੇ ਹਾਂ। ਤੇ ਇਹ ਹਲੇ ਵੀ ਕਹਿ ਰਹੇ ਨੇ। ਔਰ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਜਿਵੇਂ ਜਲਿਆਂ ਵਾਲੇ ਬਾਗ ਦੇ ਵਿੱਚ ਜਨਰਲ ਡਾਇਰ ਨੇ ਕੀਤਾ ਸੀਗਾ ਸਾਡੇ ਨਾਲ, ਜਿਨ੍ਹਾਂ ਨੇ ਉਸ ਤਰੀਕੇ ਨਾਲ ਕੀਤਾ, ਤੇ ਇਹ ਉਹਨਾਂ ਨੂੰ ਸਨਮਾਨਿਤ ਕਰਨ ਚੱਲੇ।
ਇਹਨਾਂ ਨੇ ਉਹਨਾਂ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਦੇ ਲਈ ਘੋਸ਼ਿਤ ਕੀਤਾ। ਔਰ ਰਹੀ ਗੱਲ ਰਵਨੀਤ ਸਿੰਘ ਬਿੱਟੂ ਦੇ ਬਦਲਣ ਦੀ, ਇਹਨਾਂ ਨੂੰ ਕੁਰਸੀਆਂ ਪਿਆਰੀਆਂ ਨੇ, ਇਹਨਾਂ ਨੂੰ ਗੱਡੀਆਂ ਦੇ ਉੱਪਰ ਘੁੰਮਣ ਵਾਲੇ ਹੂਟਰ ਪਿਆਰੇ ਨੇ। ਇਹੋ ਜਿਹੇ ਬੰਦੇ ਮੈਂ ਤੁਹਾਨੂੰ ਸਾਫ਼ ਦੱਸ ਦਿੰਨਾ, ਇਹ ਆਪਦੇ ਪਰਿਵਾਰ ਦੇ ਵੀ ਸਕੇ ਨਹੀਂ ਹੁੰਦੇ। ਕੌਮ ਦੇ ਤੇ ਲੋਕਾਂ ਦੇ ਸਕੇ ਹੋਣਾ ਤਾਂ ਬਹੁਤ ਵੱਡੀ ਗੱਲ ਆ। ਜਿਹੜੇ ਇੱਕ ਮਿੰਟ ਦੀ ਖਾਤਰ ਕੁਰਸੀਆਂ ਬਦਲ ਲੈਣ, ਇਹੋ ਜਿਹੇ ਬੜੇ ਨੇ। ਔਰ ਦੂਜੀ ਗੱਲ, ਜਿੱਥੇ ਇਹ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਨੂੰ ਮਿਲਿਆ, ਯਾਰ ਇੱਕ ਆਪੋਜੀਸ਼ਨ ਦਾ ਲੀਡਰ ਹੈ, ਦੇਸ਼ ਸਾਡਾ ਹੈ, ਆਪੋਜੀਸ਼ਨ ਦਾ ਲੀਡਰ ਹੈ ਤੇ ਕਿਸਾਨ ਉਹਨੂੰ ਮਿਲ ਨਹੀਂ ਸਕਦਾ? ਅਸੀਂ ਕਿਸਾਨ ਉਹਨੂੰ ਮਿਲਣ ਗਏ ਤੇ ਤੁਹਾਡੇ ਕੀ ਮਿਰਚਾਂ ਲੱਗੀਆਂ? ਗੱਲ ਦੁਖਾਂਤ ਕਿੱਥੇ ਆ, ਔਖੇ ਕਿਉਂ ਹੋਏ ਆ? ਅੱਜ ਜਿਹੜੀ ਉਹ ਪਾਰਟੀ ਹੈ, ਅਸੀਂ ਤਾਂ ਇੱਥੋਂ ਤੱਕ ਹੀ ਕਿਹਾ ਕਿ ਕਾਂਗਰਸ ਜਿਹੜੀ ਹੈਗੀ ਆ ਉਹਨੇ ਮੁੱਢ ਵੀ ਬੰਨਿਆ ਗੈਰ ਸਮਝੌਤੇ ਦੇ ਰਾਹੀਂ। ਅਸੀਂ ਨਹੀਂ ਇਸ ਗੱਲ ਦੇ, ਅਸੀਂ ਕਾਂਗਰਸ ਦੇ ਹਾਮੀ ਨਹੀਂ ਆ, ਅਸੀਂ ਬੀਜੇਪੀ ਦੇ ਹਾਮੀ ਨਹੀਂ ਆ, ਨਾ ਕਿਸੇ ਹੋਰ ਦੇ ਹਾਮੀ ਆ। ਅਸੀਂ ਮਿਲਣ ਗਏ ਆ ਤਾਂ ਉੱਥੇ ਆਪੋਜੀਸ਼ਨ ਦੇ ਲੀਡਰ ਨੂੰ ਮਿਲਣ ਗਏ ਆ ਕਿ ਇਹ ਸਾਡੀ ਗੱਲ ਰੱਖ।
ਤੇ ਉਹ ਇਹੀ
ਦੁੱਖ ਪਤਾ ਕੀ ਹੈ? ਤੁਸੀਂ ਦੇਖਿਓ ਇੱਥੇ ਵੀਡੀਓ ਆ ਰਹੀਆਂ ਨੇ, ਜਦੋਂ ਰਾਹੁਲ ਆਉਂਦਾ ਤਾਂ ਨਰਿੰਦਰ ਮੋਦੀ ਉੱਠ ਕੇ ਚਲਾ ਜਾਂਦਾ। ਹੁਣ ਦੁੱਖ ਕੀ ਹੈ ਕਿ ਪਹਿਲਾਂ ਉੱਥੇ ਕਿਸਾਨਾਂ ਦੀ ਗੱਲ ਕੋਈ ਰੱਖਦਾ ਨਹੀਂ ਸੀ, ਹੁਣ ਆਪੋਜੀਸ਼ਨ ਨੂੰ ਮਜਬੂਰ ਹੋ ਕੇ ਗੱਲ ਰੱਖਣੀ ਪੈਂਦੀ ਆ। ਇਸ ਤੋਂ ਪਹਿਲਾਂ ਅਸੀਂ ਪੰਜਾਬ ਦੇ ਵਿੱਚ ਪੂਰੇ ਜਿੰਨੇ ਵੀ ਹੋਰ ਪਾਰਟੀਆਂ ਦੇ ਐਮਪੀ ਜਿਹੜੇ ਸੰਸਦ ਮੈਂਬਰ ਚੁਣੇ ਨੇ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਆ ਕਿ ਭਾਈ ਸਾਡੀਆਂ ਡਿਮਾਂਡਾਂ ਨੇ, ਤੁਸੀਂ ਉੱਥੇ ਬੋਲੋ। ਅਸੀਂ 20-20 25-25 ਲੱਖ ਕਿਸਾਨ ਨੇ ਜਿਹੜੇ ਜਾਂ ਹੋਰ ਲੋਕ ਨੇ, ਉਹਨਾਂ ਨੇ ਵੀ ਵੋਟਾਂ ਪਾਈਆਂ ਨੇ, ਉਹਨਾਂ ਨੇ ਤੁਹਾਨੂੰ ਸੰਸਦ ਚੁਣਿਆ ਏ, ਉਹਨਾਂ ਦਾ ਜਮਹੂਰੀਅਤ ਦਾ ਹੱਕ ਸੀ ਤੇ ਸਾਡੀ ਗੱਲ ਕਰੋ ਉੱਥੇ ਜਾ ਕੇ। ਹੁਣ ਜਦੋਂ ਉੱਥੇ ਗੱਲ ਕਰਦੇ ਆ ਤੇ ਰੌਲਾ ਪੈ ਗਿਆ ਨਾ। ਪਹਿਲਾਂ ਕਿਸਾਨ ਦੀ ਗੱਲ ਨਹੀਂ ਸੀ ਕੋਈ ਕਰਦਾ, ਚਾਹੇ ਚੰਨੀ ਨੇ ਗੱਲ ਕੀਤੀ, ਚਾਹੇ ਰਾਜਾ ਵੜਿੰਗ ਨੇ ਗੱਲ ਕੀਤੀ, ਚਾਹੇ ਕਿਸੇ ਹੋਰ ਨੇ ਗੱਲ ਕੀਤੀ, ਗੱਲ ਤਾਂ ਹੋਈ ਨਾ। ਪਹਿਲਾਂ ਗੱਲ ਨਹੀਂ ਸੀ ਕੋਈ ਕਰਨ ਦਿੰਦਾ।
ਤਾਂ ਫਿਰ ਇਹੀ ਰਾਹੁਲ ਗਾਂਧੀ ਦੀ ਜੈ ਜੈਕਾਰ ਵੀ ਕਿਸੇ ਵੇਲੇ ਇਹੀ ਰਵਨੀਤ ਬਿੱਟੂ ਕਰਦੇ ਰਹੇ ਨੇ ਸਟੇਜਾਂ ਤੋਂ।
ਉਦੋਂ ਮਾਪੇ ਜਿਹੜੇ ਆ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਨੂੰ ਮਾਪੇ ਮੰਨਦੇ ਸੀ ਨਾ, ਉਦੋਂ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਮਾਤਾ ਮੰਨਦੇ ਸੀ। ਹੁਣ ਇਹਨਾਂ ਨੇ ਬਦਲ ਲਿਆ। ਹੁਣ ਉਹ ਤੁਹਾਡਾ ਉਹ ਬਿਆਨ ਜਿਹੜਾ ਮੈਂ ਕਹਿਣਾ ਵੀ ਨਹੀਂ ਚਾਹੁੰਦਾਗਾ, ਚਲੋ। ਤੇ ਉਦੋਂ ਕੀ ਕਹਿੰਦਾ ਸੀਗਾ, ਇਹ ਮੇਰੇ ਦਾਦੇ ਦੀ ਸ਼ਖਸੀਅਤ ਦਿਸਦੀ ਹੈ ਨਰਿੰਦਰ ਮੋਦੀ ਦੇ ਵਿੱਚੋਂ, ਤਾਂ ਮੈਂ ਉੱਧਰ ਗਿਆ ਵਾਂ।
ਬਿਲਕੁਲ।
ਤੇ ਜਦੋਂ ਹੁਣ ਉਹਨਾਂ ਨੇ ਜੇ ਉਹ ਨਾ ਦਿੰਦੇ ਇਹਨੂੰ ਪਾ ਦੇ, ਇਹ ਜਿਹੜਾ ਛੋਟਾ ਜਿਹਾ ਮੰਤਰੀ ਪੁਣਾ ਦਿੱਤਾ, ਖੇਡ ਜੀ ਦਿੱਤੀ ਹੈ, ਜੇ ਇਹਨੂੰ ਨਾ ਦਿੰਦੇ ਤੇ ਫਿਰ ਹੋਰ ਦੇ ਵਿੱਚੋਂ ਦਿਸਣੀ ਸੀ। ਇਹਨੂੰ ਸਵਾਲ ਕਰਿਓ ਕਦੇ, ਪਹਿਲਾਂ ਉੱਧਰ ਦਿੰਦੀ ਸੀ, ਉੱਧਰ ਦਿਸਣੋਂ ਹਟ ਗਈ, ਛਵੀ ਉਹੀ, ਉਹ ਆਦਰਸ਼ ਦਿਸਣੋਂ ਹਟ ਗਏ। ਇਹਦੇ ਪਾ ਦੇ ਆਦਰਸ਼ ਆ ਨਾ, ਇਹਦੇ ਪਾ ਦਾ ਛਵੀ ਆ, ਇਹਦੇ ਪਾ ਦਾ ਸਾਰਾ ਕੁਝ ਆ। ਹੁਣ ਇਹ ਛੱਡ ਕੇ ਉੱਧਰ ਚਲੇ ਗਏ, ਹੁਣ ਉੱਧਰ ਸਾਰਾ ਕੁਝ ਇਹਨੂੰ ਦਿਸਣ ਲੱਗ ਗਿਆ।
ਇਹ ਮਿੱਤਰ ਪਿਆਰਾ, ਇਹ ਸਿਰਫ ਕੁਰਸੀ ਦੇ ਸਕੇ ਆ, ਇਹਦੇ ਸਿਵਾਏ ਇਹਨਾਂ ਦੇ ਕੋਲ ਕੁਝ ਨਹੀਂਗਾ।
ਜੀ, ਸਮਾਂ ਦਿੱਤਾ ਬਾਈ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ।
ਸੋ ਮੇਰੇ ਨਾਲ ਨੌਜਵਾਨ ਕਿਸਾਨ ਆਗੂ ਹਰਿੰਦਰ ਹੋਰੀ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ ਤੇ ਆਪਣੀ ਟਿੱਪਣੀ ਜਿਹੜੀ ਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।